ਬਾਸਮਤੀ, ਬਾਸਮਤੀ, ਬਾਸਮਤੀ ਇਸ ਵਾਰ ਜਿਹੜੀ ਹੋਈ ਪਈ ਹੈ ਤੇ ਬਾਸਮਤੀ ਦਾ ਜਿਹੜਾ ਰੇਟ ਆ, ਹਾਲੇ ਤੱਕ ਕਿਸੇ ਨੂੰ ਕਨਫਰਮ ਨਹੀਂ ਵੀ ਕਿ ਦੋ ਹਜ਼ਾਰ ਚੌਵੀ ਦੇ ਬਾਸਮਤੀ ਦੇ ਰੇਟ ਕੀ ਰਹਿਣ ਵਾਲੇ ਆ। ਆਪਣਾ ਪੇਜ ਸਪੈਸ਼ਲ ਜਿਹੜਾ ਬਾਸਮਤੀ ਦੇ ਰੇਟਾਂ ਸੰਬੰਧੀ ਆਪਾਂ ਰਿਪੋਰਟ ਦਿੰਦੇ ਸੀ ਪਿਛਲੇ ਸਾਲ, ਤੇ ਇਸ ਵਾਰ ਵੀ ਕੁਝ ਕੁਝ ਰਾਜਾਂ ਦੇ ਵਿੱਚ ਜਿਹੜੀ ਬਾਸਮਤੀ ਦੀ ਖਰੀਦ ਆ, ਬਾਸਮਤੀ ਜਿਹੜੀ ਵਿਕਣੀ ਸ਼ੁਰੂ ਹੋ ਗਈ ਹੈ। ਤੇ ਅੱਜ ਆਪਾਂ ਤੁਹਾਨੂੰ ਤਰਾਵੜੀ ਮੰਡੀ ਦੇ ਵਿੱਚ ਝੋਨਾ ਜੋ ਬਾਸਮਤੀ ਵਿਕਿਆ ਜੀ, ਉਹਦੇ ਰੇਟਾਂ ਬਾਰੇ ਤੁਹਾਨੂੰ ਜਾਣਕਾਰੀ ਵੀ ਦੇਣੀ ਹੈ ਤੇ ਤੁਹਾਡੇ ਚਿਹਰਿਆਂ ਤੇ, ਬਾਸਮਤੀ ਵਾਲੇ ਵੀਰਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਆ ਜਾਣੀ ਰੇਟ ਸੁਣ ਕੇ। ਜਿਹੜੇ ਕਿਸਾਨ ਵੀਰ ਨਵੇਂ ਜੁੜੇ ਨੇ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਫਾਰਮਿੰਗ ਲਾਈਫ ਬਾਰੇ ਜਿਹੜੀਆਂ ਨਵੀਆਂ-ਨਵੀਆਂ ਵੀਡੀਓ ਮਿਲਦੀਆਂ ਰਹਿਣ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਲੱਗਿਆ ਜੀ, ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ। ਗਿਆਰਾਂ ਇੱਕੀ ਦਾ ਭਾਵ ਲੱਗਿਆ ਜੀ ਪੰਤਾਲੀ ਸੌ ਪੰਜਾਹ ਰੁਪਏ। ਜਿਹੜੀ ਫੇਵਰੇਟ ਵੈਰਾਈਟੀ ਹੈ ਪੰਜਾਬ ਦੇ, ਹਰਿਆਣੇ ਦੇ ਕਿਸਾਨਾਂ ਦੀ ਸਤਾਰਾਂ ਅਠਾਰਾਂ, ਉਹਦਾ ਰੇਟ ਹੈਗਾ ਜੀ ਬਿਆਲੀ ਸੌ ਤੇ ਪੰਜਾਹ ਰੁਪਏ। ਡੀ ਪੀ ਲੋਕਲ ਪੈਂਤੀ ਸੌ। ਸੁਗੰਧਾ ਬਾਬ ਜਿਹੜਾ ਪਰਮਲ ਝੋਨੇ ਦੇ ਵਿੱਚੋਂ ਆ ਗਿਆ ਪੱਚੀ ਸੌ ਪੰਜਾਹ ਰੁਪਏ ਜੀ, ਪਰਮਲ ਰੇਟ ਦੋ ਹਜ਼ਾਰ ਰੁਪਏ। ਇਹ ਸੀ ਜੀ ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਦੀ ਅਪਡੇਟ। ਹੁਣ ਤੁਹਾਨੂੰ ਜਿੱਦਾਂ ਵੀ ਬਾਸਮਤੀ ਦੇ ਰੇਟ ਆਉਂਦੇ ਰਹਿਣਗੇ, ਤੁਹਾਡੇ ਨਾਲ ਜਿਹੜੇ ਰੇਟ ਆਪਾਂ ਸ਼ੇਅਰ ਕਰਦੇ ਰਵਾਂਗੇ। ਤੁਸੀਂ ਕਿਹੜੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਰਕਬਾ ਬਾਸਮਤੀ ਦੇ ਹੇਠਾਂ ਕਿੰਨਾ ਲਗਾ ਰੱਖਿਆ, ਕਿਹੜੀ ਵੈਰਾਈਟੀ ਲਗਾ ਰੱਖੀ ਹੈ, ਕਿਹੜੀ ਵੈਰਾਈਟੀ ਦਾ ਤੁਹਾਨੂੰ ਐਕਸਪੀਰੀਅੰਸ ਆ, ਤਜਰਬਾ, ਆਪਣੇ ਹੋਰਨਾਂ ਕਿਸਾਨਾਂ ਵੀਰਾਂ ਨਾਲ ਉਹ ਤਜਰਬਾ ਜ਼ਰੂਰ ਸਾਂਝਾ ਕਰਿਓ। ਆਪਣਾ ਏਰੀਆ ਜ਼ਰੂਰ ਦੱਸਿਓ, ਤੁਸੀਂ ਬਾਸਮਤੀ ਦਾ ਕਿੰਨਾ ਰਕਬਾ ਲਗਾ ਰੱਖਿਆ ਇਸ ਵਾਰ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।